ਦੇ ਮਗਰ ਘਾਤ ਲਾ ਕੇ ਪੈ ਜਾਂਦੇ ਆ ਔਰ ਇਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਹਥਿਆਰ ਦਿਖਾਏ ਜਾਂਦੇ ਆ ਔਰ ਇਹਨਾਂ ਦੇ ਕੋਲੋਂ ਇਹਨਾਂ ਦਾ ਫੋਨ ਖੋਹ ਲਿਆ ਜਾਂਦਾ, ਇਹਨਾਂ ਦਾ ਲੈਪਟਾਪ ਖੋਹ ਲਿਆ ਜਾਂਦਾ, ਹੋਰ ਕੀਮਤੀ ਚੀਜ਼ਾਂ ਜਿਹੜੀਆਂ ਉਹ ਖੋਹ ਕੇ ਲੈ ਗਏ ਆ ਔਰ ਹਥਿਆਰਾਂ ਨੇ ਇਹਨਾਂ ਤੇ ਵਾਰ ਕਰਨ ਦੀ ਕੋਸ਼ਿਸ਼ ਕਰਦੇ ਆ।
ਮੈਂ ਊਨੇ ਦਾ ਰਹਿਣ ਵਾਲਾ ਜੀ, ਮੈਂ ਲੁਧਿਆਣੇ ਜਾ ਰਿਹਾ ਸੀਗਾ ਜੀ ਅੱਜ।
ਜੀ ਠੀਕ ਹੈ ਜੀ।
ਹਾਂਜੀ, ਅਤੇ ਮੈਂ ਮੈਪ ਦੀ ਲੋਕੇਸ਼ਨ ਲਗਾਈ ਹੋਈ ਸੀਗੀ ਅਤੇ ਮੈਂ ਇੱਧਰ ਕੱਟ ਦੱਸੀ, ਮੈਂ ਨਹਿਰ ਵੱਲ ਮੁੜ ਗਿਆ ਅਤੇ ਨਹਿਰ ਵੱਲ ਮੁੜ ਗਿਆ, ਉੱਥੇ ਮੇਰੀ ਨਾ ਸਕੂਟੀ ਦੇ ਪਿਛਲੇ ਟਾਇਰ ਇੱਧਰ ਪੱਥਰ ਫਸ ਗਿਆ, ਜੋ ਟਰੈਕ ਕਿਨਾਰੇ ਪੱਥਰ ਹੁੰਦੇ ਆ।
ਜੀ ਹੂੰ ਅੱਛਾ।
ਮੈਂ ਪੱਥਰ ਕੱਢਣ ਲੱਗ ਪਿਆ ਅਤੇ ਪਿੱਛੋਂ ਦੋ ਮੁੰਡੇ ਬਾਈਕ ਪਰ ਆਇਆ ਅਤੇ ਕਹਿੰਦੇ ਭਾਜੀ ਕੀ ਹੋਇਆ?
ਹੂੰ
ਮੈਂ ਕਿਹਾ ਯਾਰ ਪੱਥਰ। ਕਹਿੰਦਾ ਅਸੀਂ ਠੀਕ ਕਰਵਾ ਦਿੰਦੇ ਹਾਂ। ਅਤੇ ਉਹਨੇ ਸਕੂਟਰੀ ਚੱਕ ਕੇ ਮੇਰੇ ਨਾਲ ਸਾਈਡ ਕਰਵਾ ਕੇ ਫਿਰ ਮੈਨੂੰ ਜਿੱਦਾਂ ਮੈਂ ਸਕੂਟਰੀ ਸਟਾਰਟ ਕੀਤੀ ਅਤੇ ਉਹਨਾਂ ਨੇ ਆਪਣਾ ਗੰਡਾਸਾ ਕੱਢ ਲਿਆ।
ਹਾਂ
ਹਥਿਆਰ ਉਹਨਾਂ ਕੋਲ ਜੀ ਗੰਡਾਸਾ ਸੀਗਾ ਅਤੇ ਗੰਡਾਸੇ ਦੇ ਨਾਲ ਉਹਨਾਂ ਨੇ ਮੇਰੇ ਉੱਪਰ ਵਾਰ ਵੀ ਕੀਤਾ, ਪਰ ਮੈਂ ਬਚ ਗਿਆ। ਫਿਰ ਮੈਂ ਜਿੱਦਣ ਉਹਨਾਂ ਨਾਲ ਮੈਂ ਹੱਥ ਪਾਈ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਮੈਨੂੰ ਕੱਟਾ ਵੀ ਦੱਸਤਾ।
ਹੂੰ ਅੱਛਾ, ਕੱਟਾ ਵੀ ਦਿਖਾਇਆ ਤੁਹਾਨੂੰ?
ਫਿਰ ਉਹ ਮੈਂ ਕੱਟਾ ਦੇਖ ਕੇ ਫਿਰ ਪਿੱਛੇ ਨੂੰ ਹਾਂਜੀ ਹਾਂਜੀ
ਹੂੰ ਮਤਲਬ ਤੁਹਾਡਾ ਬਚਾਅ ਹੋ ਗਿਆ, ਉਹਨੇ ਹਮਲਾ ਕੀਤਾ ਲੇਕਿਨ ਤੁਸੀਂ ਬਚ ਗਏ।
ਹਾਂ, ਮੇਰਾ ਬਚਾਅ ਹੋ ਗਿਆ, ਲੇਕਿਨ ਬਚ ਕੇ ਪਿੱਛੇ ਨੂੰ ਭੱਜ ਕੇ ਆਪਣੀ ਜਾਨ ਛੁਡਾ ਲਈ ਪਿੱਛੇ।
ਰੱਬ
ਇਹ ਤਾਂ ਪਿੱਛੇ ਜਿਹੇ ਨੂੰ ਹੋਈ ਆ। ਮੈਂ ਕਿਹਾ ਤੁਸੀਂ ਉੱਧਰ ਨੂੰ ਕਾਹਦੇ ਚੱਲ ਗਏ, ਇੱਧਰ ਨੂੰ ਰਸਤਾ ਵੀ ਨਹੀਂ ਜਾਂਦਾ ਹੈਗਾ। ਕਹਿੰਦੇ ਲੋਕੇਸ਼ਨ ਲਾਈ ਸੀਗੀ ਅਤੇ ਮੈਂ ਕਿਹਾ ਤੁਹਾਡੇ ਪਿੱਛੇ ਤੁਰੇ ਸੀ? ਕਹਿੰਦੇ ਸ਼ਾਇਦ ਪਿੱਛੇ ਤੁਰੇ ਹੋਊਗੇ, ਕਿਉਂਕਿ ਇੱਥੇ ਕਹਿੰਦੇ ਵੀ ਕੋਈ ਹੈ ਵੀ ਹੈ ਨਹੀਂ, ਕੋਈ ਪਿੱਛੋਂ ਆਏ ਆ। ਜਦੋਂ ਮੇਰੀ ਸਕੂਟਰੀ ਖਰਾਬ ਹੋਈ ਆ, ਇੱਦਾਂ ਮੇਰੀ ਹੈਲਪ ਕਰਨ ਲੱਗ ਪਏ ਅਤੇ ਬਾਅਦ 'ਚ ਮੈਨੂੰ ਸਾਈਡ 'ਤੇ ਜਾ ਕੇ ਕਹਿੰਦੇ ਕੱਢ ਜੋ ਹੈਗਾ ਸਾਰਾ ਕੁਝ। ਫਿਰ ਤੇ।
ਕਿ ਅਮਨ ਕਾਨੂੰਨ ਦੀ ਸਥਿਤੀ ਨੂੰ ਚੁਣੌਤੀ ਹੈ, ਚੋਰ ਦਿਨ ਦਿਹਾੜੇ ਕਰਨ ਲੱਗੇ ਨੇ ਚੋਰੀ। ਦੋਸਤੋ, ਅਸੀਂ ਚੰਗੇ ਕਿੱਥੋਂ ਲੱਗਣੇ ਆ, ਕਿਉਂਕਿ ਗੱਲ ਕਰਦੇ ਆ ਕੋਰੀ। ਦੋਸਤੋ, ਨਵੇਂ ਸ਼ਹਿਰ ਦੇ ਤਾਂ ਇਹ ਹਾਲਾਤ ਬਣ ਗਏ ਨੇ ਕਿ ਚੋਰ ਚੋਰੀ ਤਾਂ ਕਰਦੇ ਨੇ ਤੇ ਨਾਲ ਦੀ ਨਾਲ ਕਰਦੇ ਨੇ ਸੀਨਾ ਜ਼ੋਰੀ। ਦੋਸਤੋ, ਚੋਰ ਚੋਰੀ ਵੀ ਕਰਦੇ ਨੇ ਤੇ ਨਾਲ ਦੀ ਨਾਲ ਕਰਦੇ ਨੇ ਸੀਨਾ ਜੋਰੀ। ਦੋਸਤੋ, ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri। ਸਾਥੀਓ, ਇਸ ਸਮੇਂ ਅਸੀਂ nawanshahr ਬੰਗਾ ਰੋਡ ਤੇ ਮੌਜੂਦ ਹਾਂ। ਬਿਲਕੁਲ ਪੁਲੀ ਦੇ ਨਾਲ ਇੱਕ ਪਿੱਛੇ ਨਿੱਜੀ ਪੈਲਸ ਵੀ ਹੈ ਔਰ ਇੱਥੇ ਚੰਦ ਮਿੰਟ ਪਹਿਲਾਂ ਚੋਰਾਂ ਨੇ ਇੱਕ ਸ਼ਰੀਫ ਵਿਅਕਤੀ ਨੂੰ ਨਿਸ਼ਾਨਾ ਬਣਾਇਆ। ਹਿਮਾਚਲ ਤੋਂ ਇਹ ਵੀਰ ਆਇਆ, ਸ਼ਮਸ਼ੇਰ ਇਹਨਾਂ ਦਾ ਨਾਂ ਦੱਸਿਆ ਜਾ ਰਿਹਾ, ਔਰ G P R S ਦੇ ਥਰੂ ਇਹਨਾਂ ਨੇ ਆਪਣੀ ਮੰਜ਼ਿਲ ਤੇ ਪਹੁੰਚਣਾ ਸੀ। ਉਹ ਬਿਲਕੁਲ ਪਿੱਛੇ ਦਿਖਾ ਦਿਓ, ਸਾਡੇ ਬਿਲਕੁਲ ਨਾਲ ਪੁਲੀ ਤੋਂ ਇਹ ਸੱਜੇ ਪਾਸੇ ਮੁੜ ਜਾਂਦੇ ਆ ਔਰ ਉਹ G P R S ਜਿਹੜਾ ਇਹਨਾਂ ਨੂੰ ਗਲਤ ਰਾਹ ਤੇ ਪਾ ਦਿੰਦੀ ਹੈ, ਲੇਕਿਨ ਚੋਰਾਂ ਲਈ ਉਹ ਰਾਹ ਸਹੀ ਹੋ ਜਾਂਦਾ, ਕਿਉਂਕਿ ਤੁਹਾਨੂੰ ਪਤਾ ਚੋਰ ਬਿਰਤੀ ਵਾਲੇ ਲੋਕ ਜਿਹੜੇ ਆ ਉਹ ਤਾਂ ਕਿਸੇ ਦੀ ਥਾਲੀ ਖੋਹਣ 'ਚ ਵਿਸ਼ਵਾਸ ਰੱਖਦੇ ਆ। ਇੱਕ ਮਿੰਟ ਭਾਈ ਆ ਜਾਓ।
ਚੋਰ ਬਿਰਤੀ ਵਾਲੇ ਲੋਕ ਕਿਸੇ ਦੀ ਥਾਲੀ ਖੋਹਣ 'ਚ ਵਿਸ਼ਵਾਸ ਰੱਖਦੇ ਆ। ਇਹ G P R S through ਗਲਤ ਰਾਹ ਮੁੜ ਜਾਂਦੇ ਆ, ਲੇਕਿਨ ਚੋਰਾਂ ਲਈ ਤਾਂ ਉਹੀ ਗੱਲ ਹੈ ਕਿ ਬਿੱਲੀ ਭਾਗੀ ਛਿੱਕਾ ਟੁੱਟਾ। ਇਹਨਾਂ ਦੇ ਮਗਰ ਘਾਤ ਲਾ ਕੇ ਪੈ ਜਾਂਦੇ ਆ ਔਰ ਇਹਨਾਂ ਨੂੰ ਡਰਾਇਆ ਧਮਕਾਇਆ ਜਾਂਦਾ, ਹਥਿਆਰ ਦਿਖਾਏ ਜਾਂਦੇ ਆ ਔਰ ਇਹਨਾਂ ਦੇ ਕੋਲੋਂ ਇਹਨਾਂ ਦਾ ਫੋਨ ਖੋਹ ਲਿਆ ਜਾਂਦਾ, ਇਹਨਾਂ ਦਾ ਲੈਪਟਾਪ ਖੋਹ ਲਿਆ ਜਾਂਦਾ, ਹੋਰ ਕੀਮਤੀ ਚੀਜ਼ਾਂ ਜਿਹੜੀਆਂ ਉਹ ਖੋਹ ਕੇ ਲੈ ਗਏ ਆ ਔਰ ਹਥਿਆਰਾਂ ਨਾਲ ਇਹਨਾਂ ਤੇ ਵਾਰ ਕਰਨ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਆਪਣੀ ਸੂਝ-ਬੂਝ ਸਮਝਦਾਰੀ ਨਾਲ ਇਹ ਆਪਣਾ ਬਚਾਅ ਕਰਦੇ ਆ। ਇਹਨਾਂ ਦੀ ਸਕੂਟੀ ਵੀ ਖੋਹਣ ਦੀ ਕੋਸ਼ਿਸ਼ ਕਰਦੇ ਆ, ਲੇਕਿਨ ਇਹ ਚਾਬੀ ਪਰਾਂ ਸੁੱਟ ਦਿੰਦੇ ਆ। ਉਸ ਤੋਂ ਬਾਅਦ ਚੋਰ ਭੱਜ ਜਾਂਦੇ ਆ। ਮੌਕੇ ਦੀ ਪੂਰੀ ਜਾਣਕਾਰੀ ਅਸੀਂ ਵੀਰ ਉਹਨਾਂ ਤੋਂ ਲਵਾਂਗੇ। ਹਮਦਰਦੀ ਆ, ਹਿਮਾਚਲ ਤੋਂ ਆਏ ਨੇ, ਸਾਡੇ ਪੰਜਾਬ 'ਚ ਆਏ ਨੇ, ਸਾਡੇ ਅਤਿਥੀ ਨੇ, ਸਾਡੇ ਗੈਸਟ ਨੇ, ਪਰ ਆਏ ਹੋਏ ਮਹਿਮਾਨਾਂ ਦਾ ਸਵਾਗਤ ਚੋਰਾਂ ਨੇ ਕਿਸ ਤਰੀਕੇ ਕੀਤਾ, ਇਸ ਗੱਲ ਨਾਲ ਸ਼ਰਮ ਆਉਂਦੀ ਆ। ਬਾਈ ਜੀ, ਆਪਣਾ ਮੈਂ ਆਪਣਾ ਨਾਂ ਦੱਸ ਦਿਓ, ਸਾਡੇ ਪਰਿਵਾਰਕ ਜੀ ਦੇਖ ਰਹੇ ਨੇ ਔਰ ਅਸੀਂ ਰਲ ਮਿਲ ਕੇ ਤੁਹਾਡੀ ਮਦਦ ਵੀ ਕਰਾਂਗੇ, ਇਸ ਗੱਲ ਲਈ ਵਚਨ ਮੰਨਦੇ ਹਾਂ।
ਜੀ।
ਕੀ ਨਾਂ ਤੁਹਾਡਾ?
ਮੇਰਾ ਨਾਮ ਸ਼ਮਸ਼ੇਰ ਸਿੰਘ ਹੈ ਜੀ, ਮੈਂ ਊਨੇ ਦਾ ਰਹਿਣ ਵਾਲਾ ਜੀ।
ਜੀ ਜੀ, ਠੀਕ ਹੈ ਜੀ।
ਮੈਂ ਲੁਧਿਆਣਾ ਜਾ ਰਿਹਾ ਸੀਗਾ ਜੀ ਅੱਜ। ਹਾਂਜੀ, ਤੇ ਮੈਂ ਮੈਪ ਦੀ ਲੋਕੇਸ਼ਨ ਲਗਾਈ ਹੋਈ ਸੀਗੀ ਤੇ ਮੈਂ ਇੱਧਰ ਕੱਟ ਦੱਸੀ, ਮੈਂ ਨਹਿਰ ਵੱਲ ਮੁੜ ਗਿਆ ਤੇ ਨਹਿਰ ਵੱਲ ਮੁੜ ਗਿਆ, ਉੱਥੇ ਮੇਰੀ ਨਾ ਸਕੂਟੀ ਦੇ ਅ, ਪਿਛਲੇ ਟਾਇਰ ਇੱਧਰ ਪੱਥਰ ਫਸ ਗਿਆ, ਜੋ ਟਰੈਕ ਕਿਨਾਰੇ ਪੱਥਰ ਹੁੰਦੇ ਆ।
ਜੀ। ਹੂੰ। ਅੱਛਾ।
ਮੈਂ ਪੱਥਰ ਕੱਢਣ ਲੱਗ ਪਿਆ ਤੇ ਪਿੱਛੋਂ ਦੋ ਮੁੰਡੇ ਬਾਈਕ ਪਰ ਆਇਆ ਤੇ ਕਹਿੰਦੇ, ਭਾਜੀ ਕੀ ਹੋਇਆ?
ਹੂੰ।
ਮੈਂ ਕਿਹਾ ਯਾਰ ਪੱਥਰ ਪਰ। ਕਹਿੰਦਾ ਅਸੀਂ ਠੀਕ ਕਰਵਾ ਦਿੰਦੇ ਹਾਂ। ਤੇ ਉਹਨੇ ਸਕੂਟਰੀ ਚੱਕ ਕੇ ਮੇਰੇ ਨਾਲ ਸਾਈਡ ਕਰਵਾ ਕੇ ਫਿਰ ਮੈਨੂੰ ਜਿੱਦਾਂ ਮੈਂ ਸਕੂਟਰੀ ਸਟਾਰਟ ਕੀਤੀ ਤੇ ਉਹਨਾਂ ਨੇ ਆਪਣਾ ਗੰਡਾਸਾ ਕੱਢ ਲਿਆ।
ਹੂੰ।
ਉਹ ਕਹਿੰਦੇ, ਭਾਈ ਦੱਸੋ ਜੇ ਤੇਰੇ ਕੋਲ ਜਿਹੜਾ ਹੈ ਸਾਰਾ ਕੱਢ ਦੇ।
ਹੂੰ।
ਮੈਂ ਕਿਹਾ ਭਾਜੀ ਮੇਰੇ ਕੋਲ ਕੁਛ ਵੀ ਹੈ ਨਹੀਂ। ਕਹਿੰਦੇ ਉਹਨੇ ਮੇਰੀ ਜੇਬਾਂ ਜੁੱਬਾਂ ਟਟੋਲੀ ਸਾਰੀ, ਮੇਰਾ ਫੋਨ ਫੋਨ ਪਹਿਲੇ ਉਹਨਾਂ ਮੇਰਾ ਫੋਨ ਖੋਲ੍ਹਤਾ, ਫਿਰ ਮੇਰਾ ਲੈਪਟੋਪ ਲੈਪਟੋਪ ਵਾਲਾ ਬੈਗ ਥਾ, ਇੱਕ ਦੋ ਲਗੇਜ ਹੋਰ ਸੀਗੇ, ਉਹ 'ਚ ਵੀ ਮੇਰਾ ਜ਼ਰੂਰੀ ਸਮਾਨ ਸੀਗਾ, ਉਹ ਮੇਰੇ ਸਾਰੇ ਸਮਾਨ ਚੱਕ ਕੇ ਲੈ ਗਏ।
ਹੂੰ।
ਤੇ ਉਹਨੇ ਮੇਰੀ ਸਕੂਟਰੀ ਵੀ ਖੋਹਣ ਦੀ ਲੋ ਜ਼ਰੂਰਤ ਕੀਤੀ ਹੈ, ਪਰ ਮੈਂ ਆਪਣੀ ਚਾਬੀ ਕ- ਖੋਹ ਕੇ ਉੱਧਰ ਨੂੰ ਸਿੱਟਤੀ ਨਹਿਰ ਵੱਲ ਨੂੰ ਤੇ ਉਹ ਭੱਜ ਕੇ ਭੱਜ ਗਏ।
ਅੱਛਾ, ਜਿਹੜੇ ਦੋ ਜਾਣੇ ਸੀਗੇ ਸਰਦਾਰ ਸਨ ਕਿ ਮੋਨੇ ਸਨ?
ਪਤਾ ਨਹੀਂ ਸਰ, ਉਹਨਾਂ ਨੇ ਨਾ ਮੈਨੂੰ ਤਾਂ ਇੱਕ ਸਰਦਾਰ ਲੱਗਾ, ਇੱਕ ਮੋਨਾ ਲੱਗਾ, ਕਿਉਂਕਿ ਉਹਨਾਂ ਨੇ ਅਹ, ਪੂਰਾ ਨੀਲਾ ਪੰਨਾ ਲਪੇਟ ਕਵਰ ਕੀਤਾ ਸੀਗਾ, ਆਪਣਾ ਮੂੰਹ ਵੀ ਤੇ ਕਵਰ ਕੀਤਾ ਸੀਗਾ ਉਹਨਾਂ ਨੇ।
ਕਵਰ ਕਵਰ ਕੀਤਾ ਸੀ। ਹੂੰ। ਉਮਰਾਂ ਕਿੰਨੀਆਂ ਕੁ ਸਨ?
ਉਮਰ ਮ, ਮੇਰੇ ਹਿਸਾਬ ਨਾਲ ਜਿਹਨਾਂ ਦੀ ਸਿਹਤ ਲੱਗ ਤੇ ਬਾਈ ਤੇਈ ਚੌਵੀ ਸਾਲ ਦੇ ਵਿੱਚ, ਯੰਗ ਯੰਗ ਤੇ ਉਹਨਾਂ ਨੇ ਕੁਝ ਉਹਨਾਂ ਨੇ ਕੁਝ ਖਾਧਾ ਪੀਤਾ ਵੀ ਸੀਗਾ ਸੀ।
ਅੱਛਾ, ਯੰਗ ਸਨ। ਨਸ਼ੇ ਦੀ ਹਾਲਤ ਸਨ।
ਹਾਂਜੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਿਆ ਆਪਾਂ ਕੀ ਕਰ ਰਹੇ।
ਹਥਿਆਰ ਕੀ ਕੀ ਸੀ?
ਹਥਿਆਰ ਉਹਨਾਂ ਕੋਲ ਜੀ ਗੰਡਾਸਾ ਸੀਗਾ ਤੇ ਗੰਡਾਸੇ ਦੇ ਨਾਲ ਉਹਨਾਂ ਨੇ ਮੇਰੇ ਉੱਪਰ ਵਾਰ ਵੀ ਕੀਤਾ, ਪਰ ਮੈਂ ਬਚ ਗਿਆ। ਫਿਰ ਮੈਂ ਜਿੱਦਣ ਉਹਨਾਂ ਨਾਲ ਮੈਂ ਹੱਥ ਪਾਈ ਕਰਨੀ ਸ਼ੁਰੂ ਕੀਤੀ ਤਾਂ ਉਹਨਾਂ ਨੇ ਮੈਨੂੰ ਕੱਟਾ ਵੀ ਦਸਤਾ, ਫਿਰ ਉਹ ਮੈਂ ਕੱਟਾ ਦੇਖ ਕੇ ਫਿਰ ਪਿੱਛੇ ਨੂੰ ਗਿਆ।
ਹੂੰ। ਅੱਛਾ, ਕੱਟਾ ਵੀ ਦਿਖਾਇਆ ਤੁਹਾਨੂੰ?
ਹਾਂਜੀ ਹਾਂਜੀ
ਹੂੰ। ਮਤਲਬ ਤੁਹਾਡਾ ਬਚਾਅ ਹੋ ਗਿਆ, ਉਹਨੇ ਹਮਲਾ ਕੀਤਾ ਲੇਕਿਨ ਤੁਸੀਂ ਬਚ ਗਏ।
ਹਾਂ, ਮੇਰਾ ਬਚਾਅ ਹੋ ਗਿਆ, ਲੇਕਿਨ ਸਮਾਨ ਬਚ ਕੇ ਪਿੱਛੇ ਨੂੰ ਭੱਜ ਕੇ ਆਪਣੀ ਜਾਨ ਛੁਡਾ ਲਈ ਪਿੱਛੇ ਨੂੰ ਜਾ ਕੇ।
ਰੱਬ ਦੀ ਕਿਰਪਾ ਨਾਲ ਤੁਹਾਡਾ ਬਚਾਅ ਹੋ ਗਿਆ, ਉਹਨੇ ਕਸਰ ਨਹੀਂ ਛੱਡੀ।
ਹਾਂ, ਕਸਰ ਕੋਈ ਨਹੀਂ ਛੱਡੀ ਜੀ।
ਹੂੰ।
ਜੇ ਮੈਂ ਉੱਥੇ ਨਹੀਂ ਭੱਜਦਾ ਤਾਂ ਮੇਰੇ ਸਿਰ 'ਚ ਉਹਨਾਂ ਗੰਡਾਸਾ ਮਾਰ ਦੇਣਾ ਸੀ ਜੀ।
ਅੱਛਾ, ਜਿੱਥੇ ਤੁਹਾਨੂੰ ਉਹ ਲੈ ਗਏ ਜਾਂ ਤੁਸੀਂ ਜਾ ਰਹੇ ਸੀਗੇ, ਜਿੱਥੇ ਤੁਹਾਡੀ ਸਕੂਟੀ ਵਿੱਚ ਬੱਟਾ ਫਸਿਆ, ਆਲੇ ਦੁਆਲੇ ਕੋਈ ਬੰਦੇ ਨਹੀਂ ਸਨ? ਆਲੇ ਦੁਆਲੇ ਲੋਕ ਨਹੀਂ ਸਨ?
ਬੰਦੇ ਲੋਕ ਕੇ ਸਾਹਮਣੇ ਝੁੰਗੀ ਸੀ, ਉੱਥੇ ਲੇਡੀ ਸੀ ਖੜੀਆਂ, ਮੈਨੂੰ ਕਾਫੀ ਮੈਨੂੰ ਅੱਧਾ ਘੰਟਾ ਉੱਥੇ ਹੋ ਗਏ ਖੜੇ ਨੂੰ, ਉਹ ਕਾਫੀ ਦੇਰ ਤੇ ਮੈਨੂੰ ਦੇਖ ਰਹੀ ਸੀਗੀਆਂ ਤੇ ਮੈਂ ਉਹਨਾਂ ਨਾਲ ਇਸ਼ਾਰਾ ਵੀ ਕੀਤਾ ਹੱਥ ਨਾਲ ਕਿ ਆਵਾਜ਼ ਨੂੰ ਸੁਣ ਨਹੀਂ ਰਹੀ ਸੀਗੀ ਤੇ ਮੈਂ ਸਮਾਨ ਜ਼ਿਆਦਾ ਸੀ ਕਿ ਮੈਂ ਸਕੂਟੀ ਛੱਡ ਕੇ ਜਾ ਨਹੀਂ ਸਕਦਾ ਸੀਗਾ ਕਿ ਮੈਨੂੰ ਡਾਂਟ ਦਾ ਕਿ ਇੱਥੇ ਮਤਲਬ ਉਹ ਉਹ ਕਿਆ ਕਈ ਵਾਰ ਸਮਾਨ ਉਰੇ ਪਰੇ ਹੋ ਜਾਂਦਾ।
ਹੂੰ।
ਤੇ ਫਿਰ ਉਹ ਲੇਡੀਜ਼ ਦੇਖ ਰਹੇ ਸੀ ਮੈਨੂੰ। ਹੁਣ ਜਦ ਉਹਨਾਂ ਲੁੱਟ ਖੋਹ ਕੀਤੀ ਤਾਂ ਉਹ ਉਹਨਾਂ ਨੇ ਉਰੇ ਆ ਕੀਤੀ, ਉੱਥੇ ਤਾਂ ਕੁਛ ਨਹੀਂ ਦਿਖ ਰਿਹਾ ਸੀਗਾ ਜੀ।
ਤੇ ਪਹਿਲਾਂ ਤੁਹਾਡਾ ਵਿਸ਼ਵਾਸ ਜਿੱਤ ਲਿਆ, ਭਰੋਸਾ ਜਿੱਤ ਲਿਆ, ਭਰੋਸੇ 'ਚ ਲੈ ਲਿਆ, ਉਸ ਤੋਂ ਬਾਅਦ ਨਾਲ ਹੀ ਹਮਲਾ ਕਰਤਾ।
ਹਾਂਜੀ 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 ਉਹ ਹੈਲਪ ਦੇ ਤੌਰ ਕਿ ਭਾਜੀ ਥੱਕ ਕੇ ਥੋੜ੍ਹੀ ਛਾਂ ਖੜ੍ਹ ਜਾਓ। ਮੈਂ ਵੀ ਮੈਂ ਵੀ ਥੱਕਿਆ ਸੀਗਾ ਕਿ ਮੇਰੇ ਕੱਪੜੇ ਕੁੱਪੜੇ ਸਾਰੇ ਖਰਾਬ ਹੋ ਗਏ, ਸਕੂਟੀ ਠੀਕ ਕਰਦੇ ਨਾ। ਮੈਂ ਥੋੜ੍ਹੀ ਦੇਰ ਛਾਂ 'ਚ ਖੜ੍ਹ ਜਾਂਦਾ ਤੇ ਉਹਨਾਂ ਨੇ ਸਕੂਟੀ ਮੇਰੇ ਜਾਲ ਹੈਂਡ ਫੜ ਕੇ ਉਹਨਾਂ ਨੇ ਟੇਢੀ ਕਰਤੀ ਸਕੂਟਰੀ ਮੇਰੀ।
ਮੁਸੀਬਤ 'ਚ ਫਸੇ ਵਿਅਕਤੀ ਨੂੰ ਪਹਿਲਾਂ ਵਿਸ਼ਵਾਸ ਦਵਾਇਆ ਕਿ ਤੇਰੀ ਮਦਦ ਲਈ ਆਏ ਆ, ਉਸ ਤੋਂ ਬਾਅਦ ਮੌਕਾ ਦੇ ਕੇ ਸਾਈਡ ਤੇ ਲਿਜਾ ਕੇ ਹਮਲਾ ਕਰ ਦਿੱਤਾ। ਔਰ ਰੱਬ ਦੀ ਮਿਹਰਬਾਨੀ ਰਹੀ ਹੈ ਕਿ ਹਮਲਾ ਇਹਨਾਂ ਦੇ ਸਿਰ ਤੇ ਨਹੀਂ ਹੋਇਆ, ਇਹਨਾਂ ਦਾ ਬਚਾਅ ਹੋ ਗਿਆ, ਨਹੀਂ ਤਾਂ ਇਹਨਾਂ ਦਾ ਸਰੀਰਕ ਨੁਕਸਾਨ ਵੀ ਹੋ ਸਕਦਾ ਸੀਗਾ ਔਰ ਮਾਲੀ ਨੁਕਸਾਨ ਇਹਨਾਂ ਦਾ ਕਰਕੇ ਚਲੇ ਗਿਆ। ਇੱਕ ਫੋਨ ਲੈ ਗਏ ਆ।
ਹਾਂਜੀ, ਇੱਕ ਫੋਨ ਲੈ ਗਏ ਜੀ, ਮੇਰਾ ਲੈਪਟੋਪ ਲੈ ਗਏ ਅਤੇ ਉਹਦੇ 'ਚ ਮੇਰੇ ਡਾਕੂਮੈਂਟ ਸੀਗੇ, ਜਿੱਦਾਂ ਮੇਰੇ ਏ ਟੀ ਐਮ ਕਾਰਡ ਵਗੈਰਾ, credit card, Aadhaar card, PAN card, ਇੱਦਾਂ ਦੇ ਆ ਗੱਡੀਆਂ ਦੀ ਆਰ ਸੀ, ਮੇਰੇ ਲਾਇਸੈਂਸ, ਸਾਰਾ ਵੋਟਰ ਕਾਰਡ ਸਾਰਾ ਉਹਨਾਂ ਵਿੱਚ ਸੀਗਾ ਜੀ।
ਹੂੰ ਹੂੰ ਤੁਸੀਂ ਕਿਤੇ ਪਰਦੇਸ 'ਚ ਰਹਿੰਦੇ ਹੋ ਕਿ ਇੱਥੇ ਰਹਿੰਦੇ ਹੋ?
ਨਹੀਂ, ਮੈਂ ਜੀ ਹਿਮਾਚਲ ਜੀ ਰਹਿੰਦਾ, ਮੈਂ ਲੁਧਿਆਣੇ ਜਾ ਰਿਹਾ ਸੀਗਾ ਜੀ।
ਹੂੰ
ਮੈਂ ਇੱਥੇ ਅੱਜ ਕੱਲ੍ਹ ਡਿਊਟੀ ਮੇਰੀ ਜੁਆਇਨ ਕਰਨੀ ਸੀ, ਮੈਂ ਪ੍ਰਾਈਵੇਟ ਇੰਪਲਾਈ ਹਾਂ।
ਅੱਛਾ, ਤੁਹਾਡਾ ਮੋਬਾਈਲ ਕਿਹੜੀ ਕੰਪਨੀ ਦਾ ਜੀ?
ਅਤੇ ਓਪੋ ਰੈਨੋ ਏਟ ਜੀ।
ਤੇ ਜਿਹੜਾ ਲੈਪਟਾਪ ਹੈ?
ਲੈਪਟੋਪ ਮੇਰਾ ਐਸ ਐਸ ਦਾ ਜੀ।
ਐਸ ਐਸ ਅਸੂਸ ਦਾ।
ਹਾਂਜੀ, ਐਸ ਐਸ ਦਾ।
ਤੇ ਕਿੰਨਾ ਕੁ ਤੁਹਾਡਾ ਨੁਕਸਾਨ ਹੋ ਗਿਆ ਜੀ ਫਿਰ?
ਹਾਂਜੀ ਹਾਂਜੀ ਸਰ। ਨੁਕਸਾਨ ਜੀ ਮੇਰਾ ਕਮ ਸੇ ਕਮ ਪੈਂਤੀ ਹਜ਼ਾਰ ਰੁਪਏ ਦਾ ਲੈਪਟੋਪ ਸੀਗਾ ਜੀ ਅਤੇ ਪੈਂਤੀ ਹਜ਼ਾਰ ਦਾ ਮੇਰਾ ਫੋਨ ਸੀਗਾ ਜੀ।
ਹੂੰ
ਬਾ ਸੱਤ ਹਾਂ, ਬਾਕੀ ਜਿੱਦਾਂ ਮੇਰੇ ਡਾਕੂਮੈਂਟ ਸੀਗੇ ਉਹ ਸਾਰੇ ਕੋਸਟਲੀ ਸੀਗੇ।
ਸੱਤਰ ਅੱਸੀ ਕੈਸ਼।
ਕੈਸ਼ ਨਹੀਂ ਸੀਗਾ ਜੀ ਮੇਰੇ ਕੋਲ, ਕੈਸ਼ ਮੇਰੇ ਕੋਲ ਤਿੰਨ ਸੌ ਰੁਪਏ ਸੀਗਾ, ਉਹ ਲੈ ਗਏ ਉਹ ਵੀ।
ਹੂੰ ਦੇਖੋ ਜੀ ਜੀ
ਬਾਕੀ ਬਾਕੀ ਮੇਰਾ ਸਾਰਾ ਔਨਲਾਈਨ ਸੀਗਾ, ਅੱਜ ਕੱਲ੍ਹ ਟ੍ਰਾਂਜੈਕਸ਼ਨ ਸਾਰੀ ਔਨਲਾਈਨ, ਮੇਰੇ ਟੋਟਲ ਟ੍ਰਾਂਜੈਕਸ਼ਨ ਮੇਰੀ ਫੋਨ ਵਿੱਚ ਹੀ ਆ।
ਜੀ ਜੀ ਹੁਣ ਤੁਹਾ ਤੁਹਾਡਾ ਕਿਉਂਕਿ ਫੋਨ 'ਚ ਹੀ ਸਾਰੇ ਕੰਟੈਕਟਸ ਹੁੰਦੇ ਆ, ਤਾਂ ਤੁਸੀਂ ਬੈਂਕ ਨੂੰ ਇਨਫੋਰਮ ਵੀ ਨਹੀਂ ਕਰ ਸਕਦੇ ਜਾਂ ਹੋਰ ਜਗ੍ਹਾ ਵੀ ਨਹੀਂ ਫੋਨ ਕਰਕੇ ਮਤਲਬ ਬੰਦ ਕਰਾ ਸਕਦੇ ਆਪਣੇ ਕਾਰਡ ਵਗੈਰਾ, ਤਾਂ ਆਪਣੀ ਫੈਮਿਲੀ ਨੂੰ ਇਨਫੋਰਮ ਕਰਤਾ?
ਏ ਏ ਟੂ ਜ਼ੈਡ ਮਤਲਬ ਨਹੀਂ ਕਰ ਸਕਦੇ ਜੀ। ਨਹੀਂ ਜੀ। ਹਾਂ, ਫੈਮਿਲੀ ਨੂੰ ਇਨਫੋਰਮ ਕਰਤਾ ਮੈਂ ਤੇ ਕਹਿੰਦੇ ਚਲੋ ਮੈਂ ਦੁਬਾਰਾ ਫਿਰ ਫੋਨ ਕਰਕੇ ਮੈਂ ਆਪਣਾ ਪ੍ਰੋਡਕਟ ਦੇ ਕੇ ਦੇਖਦਾ ਕੀ ਕਰਨਾ ਹੁਣ ਕੇ।
ਹੂੰ ਚਲੋ ਹਮਦਰਦੀ ਹੈ ਵੀਰ ਜੀ, police ਨੂੰ ਇਨਫੋਰਮ ਅਸੀਂ ਕਰ ਦਿੱਤਾ, ਹੋਰ ਵੀ ਮੁਲਾਜ਼ਮ ਇੱਥੇ ਪਹੁੰਚ ਗਏ, ਤੁਸੀਂ ਸਾਰੀ ਇਨਫੋਰਮੇਸ਼ਨ ਉਹਨਾਂ ਨੂੰ ਲਿਖਾ ਦਿਓ। ਬਾਕੀ ਮੈਂ ਵੀਰ ਉਹਨਾਂ ਨਾਲ ਗੱਲਬਾਤ ਕਰ ਲੈਂਦਾ, ਇਹਨਾਂ ਨੇ ਸਾਨੂੰ ਇਨਫੋਰਮ ਕੀਤਾ।
ਠੀਕ ਹੈ ਜੀ।
ਬਾਈ ਤੁਸੀਂ ਸਾਰੀ ਸਥਿਤੀ ਸਮਝਾਓ, ਇਹ ਜਦੋਂ ਬਾਹਰ ਆਏ ਇਕੱਲੇ ਬਾਹਰ ਆਏ ਆ ਕਿ ਮੋਟਰਸਾਈਕਲ ਤੇ ਜਿਹੜੇ ਮੁੰਡੇ ਸੀ ਇਹਨਾਂ ਜਿਨ੍ਹਾਂ ਨੇ ਇਹਨਾਂ ਨੂੰ ਆਪਣਾ ਨਿਸ਼ਾਨਾ ਬਣਾਇਆ, ਕਿ ਉਹ ਵੀ ਨਾਲ ਤੁਹਾਡੇ, ਤੁਸੀਂ ਉਹਨਾਂ ਨੂੰ ਦੇਖਿਆ ਲੰਘਦੇ ਇੱਥੋਂ? ਭਾਈ ਥੋੜ੍ਹਾ ਪਰੇ ਚੱਲ ਜਾਓ।
ਇਹ ਭਾਜੀ ਆਪਾਂ ਇੱਥੇ ਖੜ੍ਹੇ ਸੀਗੇ ਆਪਾਂ, ਅਤੇ ਇਹ ਜਦੋਂ ਭਾਜੀ ਹੁਣੀ ਆਏ, ਕਹਿੰਦੇ ਉਹ ਤਿੰਨ ਜਣੇ ਲੰਘਦੇ ਦੇਖੇ ਵੀ ਇੱਥੇ ਲੁੱਟ ਖੋਹ ਹੋ ਗਈ ਆ।
ਹੂੰ
ਅਤੇ ਮੈਂ ਕਿਹਾ ਜੀ ਅਸੀਂ ਤਾਂ ਦੇਖੇ ਨਹੀਂ ਹੈਗੇ, ਬਾਕੀ ਤੁਸੀਂ ਇੱਥੇ ਮੈਂ ਕਿੱਥੇ ਕੁ ਹੋਈ ਆ? ਉਹ ਕਹਿੰਦੇ ਵੀ ਇੱਦਾਂ ਪਿੱਛੇ ਜਿਹੇ ਨੂੰ ਹੋਈ ਆ। ਮੈਂ ਕਿਹਾ ਤੁਸੀਂ ਉੱਧਰ ਨੂੰ ਕਾਹਤੇ ਚਲੇ ਗਏ, ਇੱਧਰ ਨੂੰ ਰਸਤਾ ਵੀ ਨਹੀਂ ਜਾਂਦਾ ਹੈਗਾ। ਕਹਿੰਦੇ ਲੋਕੇਸ਼ਨ ਲਾਈ ਸੀਗੀ, ਅਤੇ ਮੈਂ ਕਿਹਾ ਤੁਹਾਡੇ ਪਿੱਛੇ ਤੁਰੇ ਸੀ? ਕਹਿੰਦੇ ਸ਼ਾਇਦ ਪਿੱਛੇ ਤੁਰੇ ਹੋਊਗੇ, ਕਿਉਂਕਿ ਇੱਥੇ ਕਹਿੰਦੇ ਵੀ ਕੋਈ ਹੈ ਵੀ ਹੈ ਨਹੀਂ ਕਿ ਪਿੱਛੋਂ ਆਏ ਆ। ਜਦੋਂ ਮੇਰੀ ਸਕੂਟਰੀ ਖਰਾਬ ਹੋਈ ਆ, ਇੱਦਾਂ ਮੇਰੀ ਹੈਲਪ ਕਰਨ ਲੱਗ ਪਏ ਅਤੇ ਬਾਅਦ 'ਚ ਮੈਨੂੰ ਸਾਈਡ 'ਤੇ ਜਾ ਕੇ ਕਹਿੰਦੇ ਕੱਢ ਜੋ ਹੈਗਾ ਸਾਰਾ ਕੁਝ। ਫਿਰ ਤੇ ਭਾਜੀ ਹੁਣੀ ਆਏ, ਕਹਿੰਦੇ ਇੱਦਾਂ ਇੱਦਾਂ ਮੇਰੀ ਲੁੱਟ ਖੋਹ ਹੋਈ। ਮੈਂ ਕਿਹਾ ਭਾਜੀ ਫਿਰ ਆਪਾਂ ਫੋਨ ਕਰ ਦਿੰਦੇ ਹਾਂ ਭਾਜੀ ਉਹਨਾਂ ਨੂੰ ਵੀ ਉਹ ਆ ਜਾਂਦੇ ਆ। ਮੈਂ ਕਿਹਾ ਕੀ ਕੀ ਸੀ? ਕਹਿੰਦੇ ਲੈਪਟੋਪ, ਫੋਨ ਅਤੇ ਆਪਣਾ ਜਿਹੜਾ ਕਾਰਡ, ਕ੍ਰੈਡਿਟ ਕਾਰਡ ਹੁੰਦਾ, ਹੋਰ ਸਾਰਾ ਕੁਝ ਸੀਗਾ।
ਤੁਸੀਂ ਉਹ ਸਪਲੈਂਡਰ ਮੋਟਰਸਾਈਕਲ ਤੇ ਦੱਸਦੇ ਆ, ਮੇਰੀ ਜਿਹੜੀ ਇਹਨਾਂ ਨਾਲ ਆਫ ਕੈਮਰਾ ਗੱਲ ਹੋਈ ਆ, ਕਹਿੰਦੇ ਸਪਲੈਂਡਰ ਮੋਟਰਸਾਈਕਲ ਤੇ ਦੋ ਜਾਣੇ ਸੀ, ਬਾਈ ਬਾਈ ਤੇਈ ਤੇਈ ਸਾਲ ਦੀ ਉਮਰ ਹੈ, ਪਿੱਛੇ ਕਹਿੰਦੇ ਪੀਬੀ ਲਿਖਿਆ ਸੀ, ਬਾਕੀ ਮਿੱਟੀ ਨਾਲ ਰਗੜਿਆ ਹੋਇਆ ਸੀਗਾ।
ਹਾਂਜੀ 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 ਹਾਂਜੀ
ਤੁਸੀਂ ਪਛਾਣਿਆ? ਤੁਸੀਂ ਮਾੜਾ ਪੜ੍ਹਿਆ?
ਨਹੀਂ, ਅਸੀਂ ਹਜੇ ਖ ਅਸੀਂ ਵੀ ਹਜੇ ਇੱਥੇ ਆ ਕੇ ਖੜ੍ਹੇ ਸੀਗੇ, ਹਜੇ ਸ਼ਹਿਰੋਂ ਆਏ ਸੀ, ਨਵੇਂ ਸ਼ਹਿਰੋਂ ਹੀ, ਅਤੇ ਅਸੀਂ ਖੜ੍ਹੇ ਹੀ ਜਾਂ ਤੱਕ ਦੋ ਕੁ ਮਿੰਟ ਹੋਏ ਭਾਜੀ ਹੁਣੀ ਆਏ, ਕਹਿੰਦੇ ਇੱਥੋਂ ਜਾਂਦੇ ਦੇਖੇ। ਮੈਂ ਕਿਹਾ ਇੱਥੋਂ ਹੁਣ ਕਈ ਮੁੰਡੇ ਲੰਘਦੇ ਆ, ਹੁਣ ਇੱਦਾਂ ਹੁਣ ਪਤਾ ਵੀ ਹੈਗਾ ਵੀ ਕਈ ਲੰਘੇ ਆ, ਹੁਣ ਸਾਨੂੰ ਵੀ ਇੱਦਾਂ ਨਹੀਂ ਪਤਾ ਹੈਗਾ।
ਤੁ- ਤੁਹਾਡਾ ਕੀ ਨਾਮ ਹੈ ਜੀ?
ਮੇਰਾ ਨਾਂ ਜੋਗਾ ਸਿੰਘ ਹੈ ਜੀ।
ਅੱਛਾ ਜੋਗੇ ਭਾਜੀ, ਆਪਾਂ ਹੁਣ ਗੱਲ ਸਮਝੀਏ ਕਿ ਇਧਰੋਂ ਰਾਹ ਬੰਦ ਆ, ਆਫ ਕੈਮਰਾ ਅਸੀਂ ਵੀ ਗੱਲ ਕਰ ਰਹੇ ਸੀ ਕਿ ਰਾਹ ਬਾਹਰੋਂ ਵੀ ਬੰਦ ਕਰ ਦੇਣਾ ਚਾਹੀਦਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਜੀ।
ਹੁਣ ਇਹਦਾ ਮਤਲਬ ਜਿਹੜੇ ਇਸ ਪਾਸੇ ਨੂੰ ਅੰਦਰ ਜਾਂਦੇ ਆ, ਨਹਿਰ ਵਾਲੇ ਪਾਸੇ ਨੂੰ ਸ਼ਾਰਟਕਟ ਮਾਰਨ ਦੀ ਕੋਸ਼ਿਸ਼ ਕਰਦੇ ਆ, ਹੋ ਸਕਦਾ ਕਿ ਜਿਹੜੇ ਮਾੜੇ ਅਨਸਰ ਆ, ਲੁਟੇਰੇ ਆ, ਨਸ਼ੇੜੀ ਆ, ਪਹਿਲੇ ਹੀ ਘਾਤ ਲਾ ਕੇ ਬੈਠਣ ਕਿ ਕੋਈ ਸਾਡਾ ਸ਼ਿਕਾਰ ਇੱਧਰਲੇ ਪਾਸੇ ਆਵੇ, ਤਾਂ ਚਿੜੀ ਨੂੰ ਹੱਡੀ ਪਾਉਣ ਵਾਲੀ ਗੱਲ ਇਹ ਤਾਂ।
ਬਿਲਕੁਲ ਬਿਲਕੁਲ ਭਾਜੀ। ਹਾਂਜੀ ਹਾਂਜੀ। ਬਿਲਕੁਲ ਬਿਲਕੁਲ ਭਾਜੀ, ਪਹਿਲੀ ਗੱਲ ਇਹਨਾਂ ਨੂੰ ਇੱਥੇ ਆਪਣਾ ਦੂਆ ਭਾਜੀ ਲਾਉਣਾ ਚਾਹੀਦਾ ਬੋਰਡ ਕੋਈ ਲਾਉਣਾ ਚਾਹੀਦਾ। ਅਣਜਾਣ ਹੁਣ ਦੇਖੋ ਇਹ ਕਿੱਡੀ ਦੂਰੋਂ ਆਇਓ ਹਿਮਾਚਲ ਤੋਂ, ਕਿੱਦਾਂ ਜਾਊਗੇ ਵਾਪਸ, ਠੀਕ ਨਹੀਂ ਭਾਜੀ? ਹੁਣ ਇਹਨਾਂ ਦੀ ਹੈਲਪ ਆਪਾਂ ਕੀਤੀ, ਮੈਂ ਕਿਹਾ ਤੁਸੀਂ ਫੋਨ ਦਿਓ ਆਪਣਾ, ਠੰਡਾ ਠੁੰਡਾ ਪੀਓ ਆਪਣਾ, ਵੀ ਆਪਾਂ ਕੋਈ ਚੱਕਰ ਨਹੀਂ, ਆਪਾਂ ਦੇਖਦੇ ਆਪਾਂ ਉੱਥੇ ਜਾ ਕੇ ਤੇ ਵੀਡੀਓ ਬਣਾ ਕੇ ਤੁਹਾਨੂੰ ਸੈਂਡ ਕਰ ਦਿੰਦੇ ਭਾਜੀ।
ਅੱਛਾ, ਇਹ ਤਾਂ ਤੁਹਾਨੂੰ ਹੁਣ ਮਿਲ ਗਿਆ, ਤੁਸੀਂ ਸਾਨੂੰ ਕਾਲ ਕਰ ਲਈ।
ਬਿਲਕੁਲ ਬਿਲਕੁਲ।
ਬਹੁਤ ਸਾਰੇ ਮੇਰੇ ਖਿਆਲ ਇੱਦਾਂ ਦੇ ਲੋਕ ਨੇ ਜਿਹੜੇ ਰੌਲਾ ਹੀ ਨਹੀਂ ਪਾਉਂਦੇ ਹੋਣੇ, ਫਸ ਕੇ ਕਿਉਂਕਿ ਸਮਾਨ ਹੀ ਖੋਹ ਕੇ ਲੈ ਗਿਆ ਬੰਦਾ,
ਨਹੀਂ ਭਾਜੀ ਹੋਰ ਬਿਲਕੁਲ ਬਿਲਕੁਲ। ਮੈਂ ਇਹਨਾਂ ਨੂੰ ਕਿਹਾ ਸੀ, ਮੈਂ ਕਿਹਾ ਭਾਜੀ ਤੁਸੀਂ ਰੌਲਾ ਪਾਉਂਦੇ, ਕਹਿੰਦੇ ਭਾਜੀ ਇੱਥੇ ਨਹੀਂ ਹੋਇਆ ਹੈਗਾ, ਮੇਰਾ ਉਹ ਗਾਹਾਂ ਜਾ ਕੇ ਕੀਤਾ ਆ ਉਹਨਾਂ ਨੇ ਪਲੈਨਿੰਗ।
ਪਲੈਨਿੰਗ ਨਹੀਂ ਹੋਇਆ।
ਕਹਿੰਦੇ ਇੱਥੋਂ ਪਿੱਛੇੋਂ ਆਏ ਆ, ਜਿੱਥੇ ਤੱਕ ਕਹਿੰਦਾ ਮੈਨੂੰ ਲੱਗਦਾ ਵੀ ਪਿੱਛੇੋਂ ਆਏ। ਮੈਨੂੰ ਦੇਖਦੇ ਮੇਰੀ ਜਿੱਦਾਂ ਲੋਕੇਸ਼ਨ ਜਿੱਦਾਂ ਸੀਗੀ, ਉਹ ਲੋਕੇਸ਼ਨ ਦੇ ਹਿਸਾਬ ਨਾਲ ਹੁਣ ਇੱਧਰ ਨੂੰ ਚੱਲ ਗਏ ਉਹ, ਤੇ ਮੋਹਰੇ ਰਸਤਾ ਬੰਦ ਸੀਗਾ ਭਾਜੀ।
ਮੈਨੂੰ ਟੈਕਨੀਕਲੀ ਇੱਦਾਂ ਲੱਗਦਾ, ਕਿਉਂਕਿ ਕਹਿੰਦੇ ਨਾ ਕਿ ਬੱਟਾ ਫਸ ਜਾਂਦਾ ਤੇ ਉਸ ਤੋਂ ਬਾਅਦ ਉਹ ਬੱਟਾ ਕੱਢਣ ਨੂੰ ਕਾਫੀ ਸਮਾਂ ਲੱਗਾ।
ਹਾਂਜੀ ਹਾਂਜੀ।
ਮੈਨੂੰ ਲੱਗਦਾ ਕਿ ਇੱਧਰ ਕਿਤੇ ਬਹਿ ਕੇ ਨਸ਼ਾ ਨੁਸ਼ਾ ਕਰਦੇ ਹੋਣੇ ਆ, ਉਹ ਦੇਖਿਆ ਹੋਣਾ ਕਿ ਸ਼ਿਕਾਰ ਫਸ ਗਿਆ, ਸ਼ਿਕਾਰ ਆਪੇ ਹੀ ਆ ਗਿਆ ਸਾਡੇ ਵੱਲ ਨੂੰ, ਵੀ ਇਹਨੂੰ ਫਿਰ ਨਿਸ਼ਾਨਾ ਬਣਾ ਲਿਆ।
ਬਿਲਕੁਲ। ਸ਼ਾਇਦ ਭਾਜੀ ਹੋਇਆ। ਬਿਲਕੁਲ ਬਿਲਕੁਲ। ਇਹ ਰਸਤਾ ਭਾਜੀ ਇੱਧਰ ਉਹ ਹੈ ਹੀ ਨਹੀਂ, ਬਸ ਉਹ ਆਪਣੇ ਕੀ ਕੀ ਕਹਿੰਦੇ ਆਪਣੇ ਜਿਹੜੇ ਹੁੰਦੇ ਗੁੱਜਰਾਂ ਦੇ ਉਹ ਕੁੱਲੀਆਂ ਇੱਧਰ, ਹੋਰ ਤਾਂ ਨਾ ਕੋਈ ਘਰ ਆ ਨਾ ਕੋਈ, ਸਾਰੀ ਸੁੰਨਸਾਨ ਜਗ੍ਹਾ ਆ, ਮਤਲਬ ਨਸ਼ੇੜੀਆਂ ਦੀ ਰੱਖ ਲਓ ਭਾਜੀ।
ਚਲੋ ਪਰ ਹਾਂ, ਨਸ਼ੇੜੀਆਂ ਦਾ ਅੱਡਾ ਬਣ ਗਿਆ ਜੀ।
ਬਿਲਕੁਲ ਬਿਲਕੁਲ ਭਾਜੀ।
ਤੁਸੀਂ ਕੁਛ ਕਹਿਣਾ ਚਾਹੋਗੇ ਵੀ?
ਨਹੀਂ ਭਾਜੀ, ਇੱਦਾਂ ਹੀ ਕਹਿੰਦੇ, ਅਸੀਂ ਇਹੀ ਕਹਿਣਾ ਚਾਹੁੰਦੇ ਕਿ ਇੱਥੇ ਬੋਰਡ ਲਾਓ ਕਿ ਅੱਗੇ ਰਸਤਾ ਬੰਦ ਆ। ਹੁਣ ਜੇ ਕੋਈ ਇੱਦਾਂ ਆਉਂਦਾ ਹਿਮਾਚਲ ਦੇ, ਇਹਨੂੰ ਪਤਾ ਨਹੀਂ, ਲੋਕੇਸ਼ਨ ਲਾਈ ਸੀ, ਕੋਈ ਇੱਧਰ ਨੂੰ ਮੁੜ ਗਏ, ਹੁਣ ਇੱਦਾਂ ਕਾਂਡ ਹੋ ਜਾਵੇ ਇੱਦਾਂ ਜੀ।
ਹੂੰ
ਇੱਥੇ ਬੋਰਡ ਲਾਉਣਾ ਚਾਹੀਦਾ ਕਿ ਅੱਗੇ ਰਸਤਾ ਬੰਦ ਵਾ, ਪਤਾ ਹੋਵੇ। ਜੇ ਲੋਕੇਸ਼ਨ ਵੀ ਸਰ ਲੱਗੀ ਹੈ ਤਾਂ ਪਤਾ ਬੋਰਡ ਦਾ ਬੰਦਾ ਪੜ੍ਹ ਲੈਂਦਾ, ਠੀਕ ਨਹੀਂ ਸਰ?
ਹਾਂ ਹੂੰ ਤੁਸੀਂ ਬਾਈ ਕੁਛ ਕਹਿਣਾ ਵੀ? ਚਲੋ ਠੀਕ ਹੈ। ਤਾਂ ਆ ਵੀਰਾਂ ਨੇ ਸੁਜੈਸ਼ਨ ਦਿੱਤਾ, ਸੁਜੈਸ਼ਨ ਦੇ ਪ੍ਰਸ਼ਾਸਨ ਨੂੰ ਕੰਮ ਕਰਨਾ ਚਾਹੀਦਾ, ਲੇਕਿਨ ਹਾਲ ਦੀ ਘੜੀ ਇਹ ਵੱਡੀ ਚੁਣੌਤੀ ਹੈ ਅਮਨ ਤੇ ਕਾਨੂੰਨ ਦੀ ਸਥਿਤੀ ਨੂੰ, ਜਿਹੜੇ ਲੁਟੇਰੇ ਚੁਣੌਤੀ ਦੇ ਰਹੇ ਆ। police ਨੂੰ ਇਨਫੋਰਮ ਕਰ ਦਿੱਤਾ ਔਰ ਇਹ ਜਿਹੜਾ ਨਸ਼ੇੜੀਆਂ ਦਾ ਅੱਡਾ ਬਣ ਰਿਹਾ ਉਹ ਜੇ ਦਿਖਾ ਦੇ, ਇੱਥੇ ਇੱਕ ਬੋਰਡ ਲੱਗਣਾ ਚਾਹੀਦਾ ਕਿ ਅਗਲਾ ਰਸਤਾ ਬੰਦ ਹੈ, ਕਿਉਂਕਿ G P R S through ਜਿਹੜੇ ਬੰਦੇ ਆਉਂਦੇ ਆ ਉਹਨਾਂ ਨੂੰ ਨਹੀਂ ਪਤਾ ਲੱਗਦਾ ਕਿ ਜਿਹੜਾ ਭੇਤੀ ਆ ਉਹ ਤਾਂ ਸਮਝਦਾ, ਤਾਂ ਜਾਣਕਾਰ ਹੈ, ਲੇਕਿਨ ਜੇ ਕੋਈ ਅਣਜਾਣ ਬੰਦਾ ਆਉਂਦਾ ਉਸ ਨੂੰ ਪਤਾ ਨਹੀਂ ਹੁੰਦਾ ਤਾਂ ਉਹ ਘਟਨਾ ਦਾ ਸ਼ਿਕਾਰ ਹੋ ਸਕਦਾ। ਵੱਡੀ ਗੱਲ ਇਹ ਹੈ ਕਿ ਇੱਥੋਂ ਅੰਦਾਜ਼ੇ ਲੱਗਦੇ ਆ ਕਿ ਨਸ਼ੇੜੀਆਂ ਨੇ ਇਸ ਇਸ ਥਾਂ ਨੂੰ ਥੋੜ੍ਹਾ ਅੱਗੇ ਜਾ ਕੇ ਜਿਹੜੀ ਸੁਨਸਾਨ ਥਾਂ ਆ ਉਹਨੂੰ ਆਪਣਾ ਏਰੀਆ ਬਣਾਇਆ, ਅੱਡਾ ਬਣਾਇਆ, ਤੇ ਜਿਹੜੇ ਲੋਕ ਭੁੱਲ ਭੁਲੇਖੇ ਆ ਜਾਂਦੇ ਆ ਉਹਨਾਂ ਨੂੰ ਉਹ ਸ਼ਿਕਾਰ ਬਣਾਉਂਦੇ ਆ। ਹੁਣ ਇਸ ਵੀਰ ਦੀ ਮਦਦ ਹੋਣੀ ਚਾਹੀਦੀ ਹੈ, ਹਿਮਾਚਲ ਤੋਂ ਆਇਆ। ਔਰ ਦੇਖੋ, ਮੈਂ ਪਹਿਲੇ ਹੀ ਕਿਹਾ ਕਿ ਨਸ਼ੇੜੀਆਂ ਦਾ ਕੰਮ ਤਾਂ ਇਹ ਹੈ ਕਿ ਕਿਸੇ ਦੀ ਥਾਲੀ ਖੋਹਣੀ ਹੈ, ਕਿਸੇ ਦੀ ਸਜੀ ਸਜਾਈ ਥਾਲੀ ਖੋਹਣੀ ਹੈ ਔਰ ਵਿਸ਼ਵਾਸ ਜਿੱਤ ਕੇ ਉਹ ਨਿਸ਼ਾਨਾ ਬਣਾਉਂਦੇ ਆ। ਤਾਂ ਸਵਾਲ ਇਹੀ ਨੇ, ਚੁਣੌਤੀਆਂ ਜਿਹੜੀਆਂ ਮਾੜੇ ਅਨਸਰ ਲੁਟੇਰੇ ਦੇ ਰਹੇ ਆ, police ਉਹਨਾਂ ਨੂੰ ਨੱਥ ਪਾਵੇ, ਨਕੇਲ ਪਾਵੇ। ਨਾ ਤਾਂ ਸਾਡੇ ਆਏ ਹੋਏ ਮਹਿਮਾਨਾਂ ਨਾਲ ਇਸ ਤਰੀਕੇ ਹੋਵੇ ਤੇ ਨਾ ਸਾਡੇ ਆਪਣੇ ਲੋਕਾਂ ਨਾਲ ਹੋਵੇ। ਇਹ ਵੱਡੇ ਸਵਾਲ ਨੇ। ਉਮੀਦ ਕਰਦੇ ਆ ਪ੍ਰਸ਼ਾਸਨ ਜਾਗੇਗਾ। ਪ੍ਰਸ਼ਾਸਨ ਜੀ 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 ਭਾਈ, ਸਤਿ ਸ਼੍ਰੀ ਅਕਾਲ ਜੀ, ਕੀ ਨਾਂ ਤੁਹਾਡਾ?
ਆ ਭਾਜੀ ਉਹਨਾਂ ਕੋਲੋਂ ਲੰਘੇ ਸੀਗੇ।
ਗੁਰਪ੍ਰੀਤ ਸਿੰਘ।
ਤੁਸੀਂ ਕੀ ਦੇਖਿਆ?
ਇਹ ਜਦੋਂ ਉਧਰੋਂ ਮੋਟਰਸਾਈਕਲ ਆਇਆ, ਪੂਰਾ ਤੇਜ਼ ਸੀਗਾ ਫੁੱਲ, ਤੇ ਪੰਜ ਕੁ ਮਿੰਟਾਂ ਬਾਅਦ ਇਹ ਭਾਜੀ ਮੇਰੇ ਕੋਲੇ ਆਏ, ਕਹਿੰਦੇ ਭਾਜੀ ਮੈਨੂੰ ਲੁੱਟ ਕੇ ਲੈ ਗਏ।
ਹੂੰ
ਮੈਂ ਨਾਲ ਹੀ ਚੱਲ ਪਿਆ, ਮੈਂ ਮੈਂ ਜਾ ਕੇ ਖੜਾ ਹੀ ਸੀਗਾ, ਮਤਲਬ ਉੱਥੇ ਜ਼ਿਆਦਾ ਟਾਈਮ ਨਹੀਂ ਹੋਇਆ ਸੀਗਾ ਮੈਨੂੰ, ਪੰਜ ਕੁ ਮਿੰਟ ਹੀ ਹੋਏ ਬੈਠੇ ਨੂੰ ਉੱਥੇ।
ਮੋਟਰਸਾਈਕਲ ਦੀ ਨੰਬਰ ਪਲੇਟ ਪੜੀ ਕਿੰਨੀ ਸੀ?
ਨਹੀਂ ਭਾਜੀ, ਨਹੀਂ ਦੇਖੀ ਨਹੀਂ ਨੰਬਰ ਪਲੇਟ ਵੀ।
ਮਿੱਟੀ ਮੁੱਟੀ ਲਾਈ ਸੀ? ਮੋਟਰਸਾਈਕਲ ਕਿਹੜਾ ਸੀ?
ਸਪਲੈਂਡਰ ਸੀਗਾ ਸ਼ਾਇਦ ਨਾ, ਹੀਰੋ ਹਾਂਡਾ ਜੀ।
ਕਾਲੇ ਰੰਗ ਦਾ ਕਿ ਸੀਡੀ ਸੀਡੀ ਹੰਡਰਡ?
ਹੂੰ ਇਹ ਜਿਹੜਾ ਆਪਣਾ ਹੀਰੋ ਹਾਂਡਾ ਵਾਲਾ ਹੁੰਦਾ ਵਾ।
ਸੀਡੀ ਹੰਡਰਡ।
ਹਾਂਜੀ।
ਹੂੰ ਆ ਜਿੱਦਾਂ ਦਾ ਜਾਂਦਾ ਮੋਟਰਸਾਈਕਲ ਇੱਦਾਂ ਦਾ ਸੀ?
ਨਹੀਂ ਨਹੀਂ, ਇੱਦਾਂ ਦਾ ਨਹੀਂ ਜੀ, ਉਹ ਜਿਹੜਾ ਪਿੱਛੇ ਖੜਾ ਸੀ ਪੈਸੇਂਜਰ। ਹੂੰ ਹੂੰ
ਸਪਲੈਂਡਰ ਹੀ ਹੈ, ਸਪਲੈਂਡਰ ਸਪਲੈਂਡਰ ਹੀ ਹੈ।
ਹਾਂਜੀ, ਮਤਲਬ ਪਤਾ ਨਹੀਂ ਲੱਗਿਆ ਵੀ ਇਸ ਤੋਂ ਬਾਅਦ ਮੈਂ ਅੱਗੇ ਬੈਠਾ ਸੀ ਨਾ ਕਾਫੀ, ਪਤਾ ਨਹੀਂ ਲੱਗਿਆ ਉੱਧਰ ਨੂੰ ਗਏ ਕਿ ਇੱਧਰ ਨੂੰ ਗਏ, ਵੀ ਨਹੀਂ ਪਤਾ ਲੱਗਾ ਉਹਨਾਂ ਦਾ।
ਤਾਂ ਹੁਣ ਮਤਲਬ ਜਿੱਦਾਂ ਤੁਸੀਂ ਮਾਰਕੀਟਿੰਗ 'ਚ ਲੱਗਦੇ ਹੋ ਮੈਨੂੰ, ਤੇ ਜਿਹੜੇ ਜੌਬ ਵਾਲੇ ਵੀਰ ਉਹ ਵੀ ਧਿਆਨ ਸੁਚੇਤ ਰਹਿਣ ਕਿ ਸੁਨਸਾਨ ਥਾਵਾਂ ਤੇ ਨਾ ਖੜਨ, ਤੁਹਾਨੂੰ ਕੱਲਾ ਦੇਖ ਕੇ ਸ਼ਿਕਾਰ ਬਣਾਇਆ ਜਾਂਦਾ ਤੇ ਚੁਣੌਤੀ ਆ, ਫਿਰ ਔਖਾ ਹੀ ਹੈ ਕੰਮ।
ਹਾਂਜੀ, ਬਿਲਕੁਲ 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 ਬਿਲਕੁਲ। ਹਾਂ, ਪੂਰਾ ਹੀ ਔਖਾ ਜੀ।
ਹੂੰ
ਖਾ ਇੱਥੇ ਸੁੰਨੀ ਜਗ੍ਹਾ ਤੇ ਮੈਨੂੰ ਖੜਨ ਦਾ ਟਾਈਮ ਨਹੀਂ ਹੈਗਾ ਪਹਿਲਾਂ ਵਾਲਾ।
ਕਿਉਂਕਿ ਕਈ ਵੇਲੇ ਮਾਰਕੀਟਿੰਗ ਵਾਲੇ ਮੁੰਡੇ ਦੇ ਕਿ ਸੁੰਨੀ ਥਾਂ ਤੇ ਖੜ ਕੇ ਦੋ ਮਿੰਟ ਸਾਹ ਲੈ ਲਈਏ, ਧੁੱਪ ਬਹੁਤ ਹੈ, ਤਾਂ ਫਿਰ ਸੁੰਨੀ ਥਾਂ ਤੇ ਨਾ ਖੜੋ ਹੁਣ।
ਹਾਂਜੀ ਹਾਂਜੀ, ਬਿਲਕੁਲ ਜੀ, ਬਿਲਕੁਲ ਨਹੀਂ ਖੜਨਾ ਹੀ ਨਹੀਂ ਚਾਹੀਦਾ ਜੀ।
ਚਲੋ ਬਹੁਤ ਸ਼ੁਕਰੀਆ। ਇਹ ਜਿੰਨੇ ਨੌਜਵਾਨ ਵੀਰ ਨੇ, ਇਹ ਕਹਿੰਦੇ ਜੇ ਸਾਨੂੰ ਪਹਿਲਾਂ ਪਤਾ ਲੱਗਦਾ ਤਾਂ ਅਸੀਂ ਘੇਰ ਲੈਣੇ ਸੀਗੇ, ਪਰ ਅਨਫੋਰਚੂਨੇਟਲੀ ਜਦ ਤੱਕ ਇਹ ਵੀ ਇਹ ਵੀਰ ਨੇ ਬਾਹਰ ਆ ਕੇ, ਸ਼ਮਸ਼ੇਰ ਨੇ ਬਾਹਰ ਆ ਕੇ ਰੌਲਾ ਪਾਇਆ, ਤਦ ਤੱਕ ਚੋਰ ਜਿਹੜੇ ਆ ਉਹ ਹਵਾ ਨਾਲ ਗੱਲਾਂ ਕਰਦੇ ਨੌ ਤੋਂ ਗਿਆਰਾਂ ਹੋ ਗਏ। ਔਰ ਬਚ ਕੇ ਜਰਾ, ਕਿਉਂਕਿ ਜੇ ਤੁਸੀਂ ਸੁਨਸਾਨ ਥਾਵਾਂ ਤੇ ਜਾਂਦੇ ਹੋ ਤਾਂ ਚੋਰਾਂ ਦੇ ਉਹੀ ਹੁੰਦਾ ਕਿ ਬਿੱਲੀ ਦੇ ਭਾਗੇ ਛਿੱਕਾ ਟੁੱਟਾ, ਤਾਂ ਚੋਰ ਤੁਹਾਨੂੰ ਨਿਸ਼ਾਨਾ ਬਣਾਉਣ 'ਚ ਇੱਕ ਮਿੰਟ ਨਹੀਂ ਲਾਉਂਦੇ, ਉਹ ਇੱਕ ਮਿੰਟ ਤੋਂ ਵੀ ਤੇਜ਼ੀ ਦਿਖਾਉਂਦੇ ਆ ਤੁਹਾਨੂੰ ਆਪਣਾ ਸ਼ਿਕਾਰ ਬਣਾਉਣ ਲਈ। ਤਾਂ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ। ਮੈਂ ਹਮੇਸ਼ਾ ਹੀ ਕਹਿੰਦਾ, ਕੰਧ ਤੇ ਲਿਖਿਆ ਕਿ ਸਵਾਰੀ ਆਪਣੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਆਪਣੀ ਕੇਅਰ ਤੁਸੀਂ ਆਪ ਕਰਨੀ ਹੈ, ਕਿਉਂਕਿ ਚੋਰ ਲੁਟੇਰੇ ਥਾਂ ਥਾਂ ਤੇ ਭਾਂ ਭਾਂ ਕਰਦੇ ਫਿਰਦੇ ਆ, ਤਾਂ ਆਪਣਾ ਬਚਾਅ ਆਪ ਕਰੋ। ਉਮੀਦ ਕਰਦੇ ਪ੍ਰਸ਼ਾਸਨ ਜਾਗੇਗਾ। ਬਣੇ ਰਹਿਣਾ ਵੀ nawanshahr ਛੋਟੀ ਦਿਨ ਸ੍ਰੀ ਕੈਮਰਾ ਪਰਸਨ ਜੀ ਦੱਸ ਦੋ ਪੁੱਜਤ ਫਿਰ ਤੋਂ ਹਾਜ਼ਰ ਹੋਵਾਂਗੇ। ਸਤਿ ਸ਼੍ਰੀ ਅਕਾਲ, ਰੱਬ ਰਾਖਾ।